ਪੰਜਾਬ ਤੋਂ ਲੁਧਿਆਣੇ ਨਾਲ ਸੰਬੰਧਿਤ ਜੇ ਤੁਸੀਂ?
ਹਾਂਜੀ।
ਤੇ ਬਿਜ਼ਨਸ ਵੀ ਤੁਹਾਡਾ ਕਹਿੰਦੇ ਪੂਰੀ ਮਿਹਰ ਆ, ਤੇ ਕੈਨੇਡਾ ਵੱਲ ਕਿਉਂ ਉਡਾਨਾਂ ਭਰੀ ਜਾਂਦੇ?
ਲੁਧਿਆਣੇ ਕਿਉਂਕਿ ਮੇਰੇ ਕੁਝ ਫਰੈਂਡ ਇੱਥੇ ਪਹਿਲਾਂ ਤੋਂ ਰਹਿੰਦੇ ਸੀ, ਜਿਹੜੇ ਮੇਰੇ ਕਲਾਸਮੇਟ ਸੀਗੇ।
ਜੀ।
90% ਇੱਥੇ ਸੈਟਲ ਸੀਗੇ।
ਜੀ।
ਮੈਂ ਆਉਂਦਾ ਜਾਂਦਾ ਰਹਿੰਦਾ ਸੀ ਔਰ ਮੈਂ ਇੱਥੇ ਦੇ ਸਿਸਟਮ ਤੋਂ ਬਹੁਤ ਪ੍ਰਭਾਵਿਤ ਸੀਗਾ।
ਜਦੋਂ ਤੁਸੀਂ ਵਧੀਆ ਸਿਸਟਮ ਦੀ ਗੱਲ ਕਰਦੇ ਜੇ, ਆਪਣੀ ਧਰਤੀ, ਆਪਣੀ ਮਾਂ ਭੋਂ, ਆਪਣਾ ਪੰਜਾਬ, ਆਪਣਾ ਸ਼ਹਿਰ ਲੁਧਿਆਣਾ ਛੱਡ ਕੇ ਆਉਣਾ, ਇੱਕ ਸਿਸਟਮ ਲਈ ਉਹ ਸਾਰਾ ਕੁਝ ਛੱਡਣਾ, ਉਹਦੇ ਨਾਲ ਮਨ ਨਹੀਂ ਭਰਦਾ ਵੀ ਯਾਰ ਆਪਣਾ ਸਭ ਕੁਝ ਛੱਡ ਕੇ ਵਿਦੇਸ਼ ਜਾਵਾਂਗੇ?
ਜੀ,
ਬਿਜ਼ਨਸ ਕੀ ਸੀ ਵੈਸੇ ਤੁਹਾਡਾ ਲੁਧਿਆਣੇ ਕੀ ਹੈ?
ਲੁਧਿਆਣੇ ਅਸੀਂ ਕੋਲ ਇੰਪੋਰਟ ਕਰਦੇ US ਤੋਂ, ਹਾਂ, ਜਿਹੜਾ ਫਿਰ ਅਸੀਂ ਆਪਣੇ ਵੈਸਟਰਨ ਪੋਰਟ 'ਤੇ ਹੁੰਦਾ ਗੁਜਰਾਤ 'ਚ, ਉੱਥੋਂ ਅੱਗੇ ਸਾਰਾ ਨਾਰਥ ਇੰਡੀਆ ਨੂੰ ਡਿਸਟਰੀਬਿਊਟ ਹੁੰਦਾ।
ਓਕੇ। ਹੂੰ ਹੂੰ ਜੀ। ਹੂੰ
ਮੇਰੀ ਅਗਲੀ ਜਨਰੇਸ਼ਨ ਹੈ, ਉਹਨੂੰ ਇੱਕ ਵਧੀਆ ਸਿਸਟਮ ਦੇਣਾ।
ਹੂੰ ਓਕੇ।
ਸਿਸਟਮ ਦਾ ਮਤਲਬ ਇਹ ਹੈ ਵੀ ਜਿੱਥੇ ਇੱਥੇ ਕੈਨੇਡਾ ਦੇ ਵਿੱਚ ਕੋਈ VIP culture ਨਹੀਂ ਹੈ।
ਹੂੰ ਹੂੰ
ਜਿਹੜਾ ਵੀ ਅਸੀਂ ਕੰਮ ਕਰਾਉਣਾ, ਸਾਨੂੰ ਪਤਾ ਵੀ ਕਿਊ 'ਚ ਲੱਗ ਕੇ ਆਉਣਾ, ਕੋਈ ਅੰਡਰ ਦੀ ਟੇਬਲ ਰੂਟ ਨਹੀਂ ਹੈਗਾ।
ਹੂੰ ਜੀ।
ਸਿਸਟਮ ਜਿਹੜਾ ਨਾ, ਮੈਨੂੰ ਪਤਾ ਹੈ ਵੀ ਮੇਰਾ ਬੇਟਾ ਵੀ ਚਲੋ ਮੇਰੇ ਨਾਲ ਉਹਨੇ 8-10 ਸਾਲ ਬਿਜ਼ਨਸ 'ਚ ਲਾਏ ਆ ਇਸੇ ਬਿਜ਼ਨਸ 'ਚ, ਜਿਹੜੇ ਮੇਰੇ ਗ੍ਰੈਂਡ ਸਨ, ਗ੍ਰੈਂਡ ਚਿਲਡਰਨ ਹੈਗੇ, ਉਹ ਸਿਸਟਮ 'ਚ ਚੱਲ ਨਹੀਂ ਪਾਉਣਗੇ।
ਹੂੰ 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 ਜਿਹੜੇ ਬ੍ਰਿਟਿਸ਼ ਕੋਲੰਬੀਆ ਦੇ ਸਪੀਕਰ ਨੇ ਵਿਧਾਨ ਸਭਾ ਦੇ, ਰਾਜ ਚੌਹਾਨ, ਮੈਂ ਉਹਨਾਂ ਨੂੰ ਕਿਹਾ ਮੈਂ ਇੰਟਰਵਿਊ ਕਰਨੀ ਹੈ। ਕਹਿੰਦੇ ਫਲਾਣੀ ਤਰੀਕ ਨੂੰ ਫਲਾਣੀ ਥਾਂ 'ਤੇ ਆ ਜੀਂ। ਮੈਂ ਉੱਥੇ ਚੱਲ ਗਿਆ ਤੇ ਕਹਿੰਦਾ ਆ ਜਾ ਮੇਰੀ ਗੱਡੀ 'ਚ। ਆਪ ਡਰਾਈਵ ਕਰਕੇ ਇੱਕ ਪਾਰਕ 'ਚ ਗਏ, ਡਰਾਈਵਰ ਵੀ ਆਪ, ਸਿਕਿਉਰਿਟੀ ਵੀ ਆਪ, ਕੋਈ ਸਰਕਾਰੀ ਬੰਗਲਾ ਨਹੀਂ ਗਾ, ਗੱਡੀ ਵੀ ਆਪਣੀ। ਕੈਨੇਡਾ ਉਡਾਨ ਪ੍ਰੋਗਰਾਮ ਤਹਿਤ ਤੁਹਾਡੀ ਮੁਲਾਕਾਤ ਪੰਜਾਬ ਦੇ ਇੱਕ ਬਿਜਨਸਮੈਨ ਜੇਡੀ ਕੌੜਾ ਜੀ ਨਾਲ ਕਰਾਉਂਦੇ ਆ। ਇਹ ਪੁੱਛਣ ਦਾ, ਇਹ ਸਮਝਣ ਦਾ ਯਤਨ ਕਰਾਂਗੇ ਵੀ ਪੰਜਾਬ ਦੇ ਨਾਮਵਰ ਜਿਹੜੇ ਬਿਜਨਸਮੈਨ ਨੇ ਉਹ ਕੈਨੇਡਾ ਆਉਣ ਨੂੰ ਕਿਉਂ ਤਰਜੀਹ ਦਿੰਦੇ ਨੇ, ਕੈਨੇਡਾ ਕੀ ਚੰਗਾ ਲੱਗਦਾ ਤੇ ਉਹਨਾਂ ਨੂੰ ਪੰਜਾਬ 'ਚ ਕੀ ਪਰੇਸ਼ਾਨੀ ਹੈ, ਇਹਦੇ ਤੇ ਚਰਚਾ ਕਰਾਂਗੇ। ਕੌੜਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ, ਬਹੁਤ ਵਧੀਆ ਜੀ।
ਕੌੜਾ ਸਾਹਿਬ, ਪੰਜਾਬ ਤੋਂ ਲੁਧਿਆਣੇ ਨਾਲ ਸੰਬੰਧਿਤ ਜੇ ਤੁਸੀਂ?
ਹਾਂਜੀ।
ਤੇ ਬਿਜ਼ਨਸ ਵੀ ਤੁਹਾਡਾ ਕਹਿੰਦੇ ਪੂਰੀ ਮਿਹਰ ਆ, ਤੇ ਕੈਨੇਡਾ ਵੱਲ ਕਿਉਂ ਉਡਾਨਾਂ ਭਰੀ ਜਾਂਦੇ ਤੁਸੀਂ?
ਲੁਧਿਆਣੇ 'ਚ, ਹਾਂਜੀ। ਹਾਂ। ਇਹਦੇ ਵਿੱਚ ਦੋ ਰੀਜ਼ਨ ਹੈ ਜੀ। ਪਹਿਲਾ ਰੀਜ਼ਨ ਤਾਂ ਮੈਂ ਜਦੋਂ ਦੇਖਿਆ ਵੀ ਕਿਉਂਕਿ ਮੇਰੇ ਕੁਝ ਫਰੈਂਡ ਇੱਥੇ ਪਹਿਲਾਂ ਤੋਂ ਰਹਿੰਦੇ ਸੀ, ਜਿਹੜੇ ਮੇਰੇ ਕਲਾਸਮੇਟ ਸੀਗੇ, 90% ਇੱਥੇ ਸੈਟਲ ਸੀਗੇ। ਮੈਂ ਆਉਂਦਾ ਜਾਂਦਾ ਰਹਿੰਦਾ ਸੀ ਔਰ ਮੈਂ ਇੱਥੇ ਦੇ ਸਿਸਟਮ ਤੋਂ ਬਹੁਤ ਪ੍ਰਭਾਵਿਤ ਸੀਗਾ। ਤੇ ਮੇਰੇ ਇੱਕੋ ਹੀ ਬੇਟਾ, ਮੈਂ ਉਹਨੂੰ ਚਾਹੁੰਦਾ ਸੀ ਵੀ ਉਹਨੂੰ ਵਧੀਆ ਸਿਸਟਮ 'ਚ ਮੈਂ ਅੱਗੇ ਰੇਜ਼ ਕਰਾਂ ਉਹਦਾ ਬਿਜ਼ਨਸ।
ਪਰ ਜਦੋਂ ਤੁਸੀਂ ਵਧੀਆ ਸਿਸਟਮ ਦੀ ਗੱਲ ਕਰਦੇ ਜੇ, ਆਪਣੀ ਧਰਤੀ, ਆਪਣੀ ਮਾਂ ਭੋਂ, ਆਪਣਾ ਪੰਜਾਬ, ਆਪਣਾ ਸ਼ਹਿਰ ਲੁਧਿਆਣਾ ਛੱਡ ਕੇ ਆਉਣਾ, ਇੱਕ ਸਿਸਟਮ ਲਈ ਉਹ ਸਾਰਾ ਕੁਝ ਛੱਡਣਾ, ਉਹਦੇ ਨਾਲ ਮਨ ਨਹੀਂ ਭਰਦਾ ਵੀ ਯਾਰ ਆਪਣਾ ਸਭ ਕੁਝ ਛੱਡ ਕੇ ਵਿਦੇਸ਼ ਜਾਵਾਂਗੇ?
ਨਹੀਂ, ਮੈਂ ਸੱਚੀ ਗੱਲ ਦੱਸਦਾ ਵੀ ਮੈਂ ਆਪ ਵਾਲੇ ਨਹੀਂ ਛੱਡਿਆ ਲੁਧਿਆਣਾ। ਮੈਂ ਆਉਂਦਾ ਜਾਂਦਾ ਰਹਿੰਦਾ, 8 ਕੁ ਮਹੀਨੇ ਇੱਥੇ ਰਹਿਣਾ, 4 ਮਹੀਨੇ ਮੈਂ ਉੱਥੇ ਵੀ ਰਹਿੰਦਾ। ਮੇਰਾ ਹਾਲੇ ਵੀ ਬਿਜ਼ਨਸ ਉੱਥੇ ਐਗਜ਼ਿਸਟ ਕਰਦਾ।
ਓਕੇ, ਬਿਜ਼ਨਸ ਕੀ ਸੀ ਵੈਸੇ ਤੁਹਾਡਾ ਲੁਧਿਆਣੇ ਕੀ ਹੈ?
ਲੁਧਿਆਣੇ ਅਸੀਂ ਕੋਲ ਇੰਪੋਰਟ ਕਰਦੇ ਹਾਂ US ਤੋਂ,
ਹੂੰ ਹੂੰ
ਜਿਹੜਾ ਫਿਰ ਅਸੀਂ ਆਪਣੇ ਵੈਸਟਰਨ ਪੋਰਟ 'ਤੇ ਆਉਂਦਾ ਗੁਜਰਾਤ 'ਚ, ਉੱਥੋਂ ਅੱਗੇ ਸਾਰਾ ਨਾਰਥ ਇੰਡੀਆ ਨੂੰ ਡਿਸਟਰੀਬਿਊਟ ਹੁੰਦਾ। ਉਹ ਮੇਰਾ ਹਾਲੇ ਵੀ ਹੈਗਾ, ਇਹ ਨਹੀਂ ਕਰਦਾ। ਪਰ ਮੈਂ ਕਿਉਂਕਿ ਅਸੀਂ ਉੱਥੇ ਜੰਮੇ ਪਲੇ ਹਾਂ, ਕੋਈ ਬੰਦਾ ਤੁਹਾਨੂੰ ਹਿਸਟਰੀ 'ਚ ਇਹੋ ਜਿਹੀ ਮਿਲੂਗੀ ਨਹੀਂ ਵੀ ਰਿਟਾਇਰਮੈਂਟ ਤੋਂ ਬਾਅਦ ਕੈਨੇਡਾ ਆ ਰਿਹਾ। ਲੇਕਿਨ ਮੈਂ ਡਿਸਾਈਡ ਕੀਤਾ ਵੀ ਮੈਂ ਬੇਟੇ ਨੂੰ ਇੱਕ ਆਪਣੇ ਜਿਹੜੇ ਮੇਰੀ ਅਗਲੀ ਜਨਰੇਸ਼ਨ ਹੈ, ਉਹਨੂੰ ਇੱਕ ਵਧੀਆ ਸਿਸਟਮ ਦੇਣਾ। ਸਿਸਟਮ ਦਾ ਮਤਲਬ ਇਹ ਹੈ ਵੀ ਜਿੱਥੇ ਇੱਥੇ ਕੈਨੇਡਾ ਦੇ ਵਿੱਚ ਕੋਈ VIP culture ਨਹੀਂ ਹੈ। ਜਿਹੜਾ ਵੀ ਅਸੀਂ ਕੰਮ ਕਰਾਉਣਾ, ਸਾਨੂੰ ਪਤਾ ਵੀ ਕਿਊ 'ਚ ਲੱਗ ਕੇ ਹੋਣਾ, ਕੋਈ ਅੰਡਰ ਦੀ ਟੇਬਲ ਰੂਟ ਨਹੀਂ ਹੈਗਾ।
ਸਭ ਫੇਅਰ ਹੈ।
ਸਭ ਫੇਅਰ ਹੈ। ਮੈਂ ਜੋ ਵੀ ਇੱਥੇ ਕੰਮ ਦੇਖਿਆ, ਨੇੜਿਓਂ ਵਾਚਿਆ, ਬੇਟੇ ਨੂੰ ਕੰਪਨੀ ਇੱਥੇ ਖੋਲ੍ਹ ਕੇ ਦਿੱਤੀ ਹੈ, ਜੋ ਉਹਨੇ ਤਰੱਕੀ ਕੀਤੀ ਹੈ, ਉਹਨੇ ਸਿਸਟਮ 'ਚ ਰਹਿ ਕੇ ਕੀਤੀ। ਮੈਨੂੰ ਕਦੇ ਉਹਦੀ ਐ ਨਹੀਂ ਕਦੇ ਕਾਲ ਆਈ ਵੀ ਜੀ ਪਾਪਾ ਮੈਨੂੰ ਉੱਥੇ ਕੁਛ ਅੰਡਰ ਦੀ ਟੇਬਲ ਕਰਨਾ ਪਊਗਾ। ਉਹ ਕਹਿੰਦਾ ਮੈਂ ਕਿਊ 'ਚ ਲੱਗਿਆ। ਉਹਦਾ ਐਜੂਕੇਸ਼ਨ ਦਾ ਇੱਥੇ ਬਿਜ਼ਨਸ ਹੈ।
ਐਜੂਕੇਸ਼ਨ ਦਾ? ਕੀ ਕਾਲਜ ਵਗੈਰਾ ਨੇ?
ਐਜੂਕੇਸ਼ਨ ਦਾ। ਹਾਂਜੀ, ਕੈਂਬਰੀਆ ਕਾਲਜ ਦੇ ਨਾਂ ਦਾ BC ਦੇ ਵਿੱਚ ਹੈ ਔਰ ਅਲਬਰਟਾ ਦੇ ਵਿੱਚ ਐਲੀਵੇਟਰ ਅਕੈਡਮੀ ਦੇ ਨਾਂ ਤੇ। ਔਰ ਦੋਨੇ ਚੰਗੇ ਵੱਧ ਫੁੱਲ ਰਹੇ ਆ ਔਰ ਚੰਗਾ ਉਹਨੇ ਨਾਂ ਵੀ ਬਣਾਇਆ। ਉਹਨੂੰ ਮੈਂ ਜਦੋਂ ਵੀ ਪੁੱਛਣਾ ਜੇ ਕੋਈ ਕੋਰਸ ਨਵੇਂ ਪਾਉਣੇ ਆ, ਉਹ ਕਹਿੰਦਾ ਪਾਪਾ ਸਾਨੂੰ ਇੰਨਾ ਪਤਾ ਹੈ ਵੀ ਟੈਂਟੇਟਿਵ ਇਹਨੂੰ 4 ਮਹੀਨੇ ਲੱਗਣੇ ਆ, ਕੋਈ ਐ ਨਹੀਂ ਹੋਊਗਾ ਵੀ ਜੇ ਦੂਜੇ ਕਾਲਜ ਨੇ ਪਾਤੇ ਤੇ ਉਹਨੂੰ 2 ਮਹੀਨੇ 'ਚ ਮਿਲ ਗਿਆ। ਕਹਿੰਦਾ ਉਹਨੂੰ 4 ਮਹੀਨੇ ਬਾਅਦ ਹੀ ਮਿਲਣੇ। ਜਾਂ ਗੌਰਮੈਂਟ ਦੀ ਕੋਈ ਗ੍ਰਾਂਟ ਆਈ ਹੈ, ਉਹਨਾਂ ਨੇ ਕਹਿ ਦਿੱਤਾ ਜੀ ਬੱਚੇ ਪੜ੍ਹਾਤੇ, ਤੁਹਾਨੂੰ 1 ਤਰੀਕ ਨੂੰ ਚੈੱਕ ਮਿਲ ਜੂ। ਉਹ ਕਹਿੰਦਾ 31 ਤਰੀਕ ਨੂੰ ਰਾਤ ਨੂੰ 12 ਵਜੇ ਜਦੋਂ ਉੱਠ ਕੇ ਦੇਖਦੇ ਆ ਤਾਂ ਉਹ ਚੈੱਕ ਸਾਡੇ ਖਾਤੇ 'ਚ ਆਇਆ ਹੁੰਦਾ।
ਓਕੇ, ਇੰਨਾ ਵਧੀਆ ਸਿਸਟਮ ਹੈ।
ਸਿਸਟਮ ਇੱਕ ਨੰਬਰ ਹੈ। ਮੈਂ ਆਪਣੀ ਮਾਤ ਭੂਮੀ ਪੰਜਾਬ ਜਾਂ ਇੰਡੀਆ ਨੂੰ ਮਾੜਾ ਨਹੀਂ ਕਹਿੰਦਾ, ਕਿਉਂਕਿ ਅਸੀਂ ਜੰਮੇ ਪਲੇ 60 ਸਾਲ ਮੈਂ ਆਪਣੀ ਲਾਈਫ ਦੇ ਉੱਥੇ ਗੁਜ਼ਾਰਿਆ ਤੇ ਹੁਣ ਮੇਰਾ ਇੰਟਰਸਟ ਇੱਥੇ ਬਣਿਆ।
ਜੀ, ਜਿਹਨੇ ਜਨਮ ਦਿੱਤਾ ਹੈ। ਜੀ, ਬਿਲਕੁਲ ਠੀਕ ਹੈ।
ਲੇਕਿਨ ਸਿਸਟਮ ਜਿਹੜਾ ਨਾ, ਮੈਨੂੰ ਪਤਾ ਹੈ ਵੀ ਮੇਰਾ ਬੇਟਾ ਵੀ ਚਲੋ ਮੇਰੇ ਨਾਲ ਉਹਨੇ 8-10 ਸਾਲ ਬਿਜ਼ਨਸ 'ਚ ਲਾਏ ਆ ਇਸੇ ਬਿਜ਼ਨਸ 'ਚ। ਜਿਹੜੇ ਮੇਰੇ ਗ੍ਰੈਂਡ ਸਨ, ਗ੍ਰੈਂਡ ਚਿਲਡਰਨ ਹੈਗੇ, ਉਹ ਸਿਸਟਮ 'ਚ ਚੱਲ ਨਹੀਂ ਪਾਉਣਗੇ।
ਓਕੇ।
ਤੋ ਕੁਛ ਸੁਧਾਰ ਕੀਤਾ ਸੈਂਟਰ ਗਵਰਨਮੈਂਟ ਨੇ, ਕੁਛ ਕੀਤਾ, ਆਈ ਐਪਰੀਸ਼ੀਏਟ, ਪਰ ਹਾਲੇ ਵੀ ਬਹੁਤ ਕੁਛ ਹੋਣ ਵਾਲਾ। ਦਿਮਾਗੀ ਤੌਰ ਤੇ ਜਿਹੜੇ ਇੰਟੈਲੈਕਚੁਅਲ ਹੈ, ਉਹਦਾ ਮੁਕਾਬਲਾ ਇੰਡੀਆ ਦਾ ਕੋਈ ਨਹੀਂ।
ਜੀ, ਇਹ ਤਾਂ ਮੰਨਣਾ ਪਏਗਾ।
ਬਿਲਕੁਲ ਮੰਨਣਾ ਪਊ, ਕਿਉਂਕਿ ਇੰਟੈਲੈਕਚੁਅਲ ਜਿਹੜੇ ਇੰਡੀਆ ਵਰਗੇ, ਇੰਡੀਆ ਜਿੰਨੇ US ਦੀਆਂ ਕੰਪਨੀਆਂ, ਚਾਹੇ ਗੂਗਲ ਹੈ, ਸੁੰਦਰ ਪਿਚਾਈ ਹੈ, ਚਾਹੇ ਸਟਾਰਬਕ ਦੇ ਵਿੱਚ, ਸਟਾਰਬਕ ਤਾਂ ਅਮਰੀਕਨ ਦੀ ਪਿਓਰ ਕੰਪਨੀ ਹੈ ਨਾ ਜੀ, ਉੱਥੇ ਦਾ ਵੀ ਜਿਹੜਾ ਸੀ ਉਹ ਵੀ ਇੰਡੀਅਨ ਲੱਗਿਆ। ਹੋਰ ਬਹੁਤ ਮੱਲਾਂ ਮਾਰੀਆਂ, ਅਸੀਂ ਨੇੜਿਓਂ ਦੇਖਿਆ। ਜਿੰਨੇ ਮੇਰੇ ਫਰੈਂਡ ਸੀਗੇ ਜੀ, ਚਾਹੇ ਉਹ ਫਾਰਮਿੰਗ 'ਚ ਗਏ ਆ, ਚਾਹੇ ਟਰੱਕਿੰਗ 'ਚ ਗਏ ਆ, ਮੈਂ ਉਹਨਾਂ ਤੋਂ ਗੱਲਾਂ ਸੁਣਦਾ ਹੁੰਦਾ ਸੀ। ਫਿਰ ਮੈਂ ਆਪ ਵੀ ਇੱਥੇ ਵਿਜ਼ਿਟ ਕਰਨੇ ਸ਼ੁਰੂ ਕੀਤੇ। ਮੈਂ ਪਹਿਲਾ ਵਿਜ਼ਿਟ 1989 'ਚ ਕੀਤਾ ਸੀ ਤੇ ਉਦੋਂ ਮੈਂ ਦੇਖਿਆ, ਉਦੋਂ ਤੋਂ ਖੈਰ ਇੰਡੀਆ ਤੇ ਵੈਸਟਰਨ ਕੰਟਰੀ ਦਾ, ਨਾਰਥ ਅਮਰੀਕਾ ਦਾ ਬਹੁਤ ਫਰਕ ਸੀਗਾ। ਆਪਣੇ ਤਾਂ ਟੈਲੀਫੋਨ ਵੀ ਨਹੀਂ ਹੁੰਦਾ ਸੀ ਸਾਡੇ ਕਸਬਿਆਂ 'ਚ, ਮੈਂ ਰਾਏਕੋਟ ਨੂੰ ਬਿਲੋਂਗ ਕਰਦਾ ਐਕਚੁਅਲੀ, ਤਾਂ ਸਾਡੇ ਤਾਂ ਉਦੋਂ ਫੋਨ ਦੀ ਵੀ ਐਕਸਚੇਂਜ ਜਿਹੜੀ ਦੂਜੀ ਹੁੰਦੀ ਸੀ।
ਜੀ।
ਲੇਕਿਨ ਤਰੱਕੀ ਤਾਂ ਕਰ ਗਿਆ ਇੰਡੀਆ ਬਹੁਤ ਡਿਜੀਟਲੀ ਆਪਾਂ ਇਹਨਾਂ ਨਾਲੋਂ ਥੋੜ੍ਹੇ ਐਡਵਾਂਸ ਹੀ ਹੋ ਗਏ।
ਜੀ। ਐਡਵਾਂਸ ਹੋ ਗਏ।
ਆਪਾਂ ਐਡਵਾਂਸ ਹੋ ਗਏ, ਮੈਂ ਇਹ ਕਹਿੰਦਾ ਆਪਾਂ ਐਡਵਾਂਸ ਹੋ ਗਏ।
ਮੇਰਾ ਖਿਆਲ ਟੈਕਸ ਵਗੈਰਾ ਦੇ ਮਾਮਲੇ 'ਚ ਵੀ ਇੰਡੀਆ 'ਚ ਕਾਫੀ ਬੈਟਰ ਹੋਇਆ।
ਬਿਲਕੁਲ ਹੋ ਗਏ। ਬੈਂਕਿੰਗ 'ਚ ਆਪਾਂ, ਬੈਂਕਿੰਗ ਜਿਹੜੀ ਹੈ ਨਾ ਜੀ, ਉਹ ਨਾਰਥ ਅਮਰੀਕਾ ਦੀ ਬੈਂਕਿੰਗ ਨਾਲੋਂ ਆਪਣੀ ਵਧੀਆ।
ਓਕੇ।
ਮੈਂ ਇੱਥੇ ਬੈਂਕਾਂ ਨੂੰ ਕਹਿੰਦਾ ਹੁੰਦਾ ਵੀ ਯਾਰ ਮੈਂ ਹਾਲੇ ਤੇਲ ਗੱਡੀ 'ਚ ਪਿੱਛੋਂ ਪਵਾਉਣਾ ਤੇ ਮੈਨੂੰ ਉੱਥੇ ਨਾਲ ਹੀ ਆ ਜਾਂਦਾ ਵੀ ਤੁਸੀਂ ਫਲਾਨੇ ਪੰਪ ਤੋਂ ਤੇਲ ਪਵਾਇਆ, ਇੰਨੇ ਤੁਸੀਂ ਕਾਰਡ 'ਚੋਂ ਖਰਚੇ ਤੇ।
ਹੂੰ ਹੂੰ ਓਕੇ।
ਵੀ ਹਾਲੇ ਉਹ ਸਿਸਟਮ ਇੱਥੇ ਬਹੁਤਾ ਆਇਆ ਨਹੀਂ।
ਓਕੇ।
ਬੈਂਕਿੰਗ 'ਚ ਇੱਕ ਨੰਬਰ ਹੈ।
ਹੂੰ ਹੂੰ
ਜਿਹੜੇ SME programme ਹੈ ਜਾਂ ਈਵਨ ਸਾਡੇ ਵਰਗੇ ਜਿਹੜੇ ਵੱਡੇ ਬਿਜਨੈਸਮੈਨ ਵੀ ਆ, ਤਾਂ ਬੈਂਕਿੰਗ ਫੈਸਿਲਿਟੀਆਂ ਬਹੁਤ ਵਧੀਆ, ਇੱਥੇ ਨਾਲੋਂ ਚੰਗੀਆਂ।
ਹੂੰ ਹੂੰ ਹੂੰ
ਇੱਥੇ ਕਮਰਸ਼ੀਅਲ ਬੈਂਕਿੰਗ ਦਾ ਇਹਨਾਂ ਨੂੰ ਹਾਲੇ ਨਹੀਂ ਪਤਾ।
ਜੀ।
ਲੇਕਿਨ ਅਦਰ ਸਿਸਟਮ, ਅਫਸਰਸ਼ਾਹੀ ਵਗੈਰਾ ਜਿਹੜੀ ਹੈ, ਉਹ ਇੱਥੇ ਕੋਈ ਨਹੀਂ ਹੈ।
ਓਕੇ।
ਕੋਈ VIP culture ਨਹੀਂ ਹੈ ਵੀ ਮੈਂ ਰੋਲਸ ਰਾਇਸ 'ਚ ਜਾ ਰਿਹਾ, ਦੂਜਾ ਬੰਦਾ ਟੋਇਟਾ 'ਚ ਜਾ ਰਿਹਾ ਛੋਟੀ 'ਚ, ਤੇ ਉਹਨੂੰ ਜ਼ਿਆਦਾ ਟ੍ਰੀਟਮੈਂਟ ਵਧੀਆ ਮਿਲੂ।
ਕੌੜਾ ਸਾਹਿਬ, ਸਭ ਤੋਂ ਵੱਡੀ ਖੂਬਸੂਰਤੀ ਤੇ ਇਹ ਹੈ ਵੀ ਜਿਹੜੇ ਇੱਥੋਂ ਦੇ ਸਿਆਸਤਦਾਨ ਨੇ, ਮੈਂ ਜਿਹੜੇ ਬ੍ਰਿਟਿਸ਼ ਕੋਲੰਬੀਆ ਦੇ ਸਪੀਕਰ ਨੇ ਵਿਧਾਨ ਸਭਾ ਦੇ, ਰਾਜ ਚੌਹਾਨ, ਮੈਂ ਉਹਨਾਂ ਨੂੰ ਕਿਹਾ ਮੈਂ ਇੰਟਰਵਿਊ ਕਰਨੀ ਹੈ। ਕਹਿੰਦੇ ਫਲਾਣੀ ਤਰੀਕ ਨੂੰ ਫਲਾਣੀ ਥਾਂ ਤੇ ਆ ਜੀਂ। ਮੈਂ ਉੱਥੇ ਚਲ ਗਿਆ ਤੇ ਕਹਿੰਦਾ ਆ ਜਾ ਮੇਰੀ ਗੱਡੀ 'ਚ। ਆਪ ਡਰਾਈਵ ਕਰਕੇ ਇੱਕ ਪਾਰਕ 'ਚ ਗਏ, ਡਰਾਈਵਰ ਵੀ ਆਪ, ਸਿਕਿਉਰਿਟੀ ਵੀ ਆਪ, ਕੋਈ ਸਰਕਾਰੀ ਬੰਗਲਾ ਨਹੀਂ ਗਾ, ਗੱਡੀ ਵੀ ਆਪਣੀ। ਇਸ ਤੋਂ ਵਧੀਆ ਖੂਬਸੂਰਤੀ ਹੋਈ ਨਹੀਂ ਸਕਦੀ।
ਨਹੀਂ, ਮੈਂ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦਿੰਦਾ ਅੱਧੇ ਮਿੰਟ ਦੀ।
ਹੂੰ ਹੂੰ
ਇੱਥੇ ਕਿਉਂਕਿ ਅਸੀਂ ਤਾਂ ਬਿਲਕੁਲ ਨਵੇਂ ਆ, ਮੇਰਾ ਬੇਟਾ 2019 ਦੇ ਵਿੱਚ ਇੱਥੇ PR ਹੋਇਆ, ਪਿਛਲੇ ਸਾਲ ਉਹਨੂੰ ਸਿਟੀਜ਼ਨਸ਼ਿਪ ਮਿਲੀ ਹੈ।
ਜੀ। ਓਕੇ। ਹੂੰ
ਲੇਕਿਨ ਉਹਨੇ ਆਪਣਾ ਐਜੂਕੇਸ਼ਨ 'ਚ ਨਾਂ ਬਣਾਇਆ। ਤੇ ਇੱਥੇ ਮਿਸਟਰ ਰਣਦੀਪ ਸਰਾਏ ਜਿਹੜੇ MP ਪਹਿਲੋਂ ਸੀਗੇ, ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ।
ਜੀ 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 ਹੂੰ ਹੂੰ ਹੂੰ
ਉਹ ਪਹਿਲੋਂ ਕਾਲਜ ਉਹਨਾਂ ਨੇ ਇਲੈਕਸ਼ਨਾਂ ਤੋਂ ਪਹਿਲੋਂ ਵਿਜ਼ਿਟ ਕੀਤਾ।
ਜੀ।
ਉਸ ਤੋਂ ਬਾਅਦ ਉਹ ਜਿੱਤ ਗਏ।
ਹੂੰ
ਜਿੱਤ ਕੇ ਉਹਨਾਂ ਨੂੰ ਮੇਰੇ ਖਿਆਲ ਹੈ ਸਰੀ ਸੈਂਟਰਲ ਤੋਂ ਉਹਨਾਂ ਨੇ ਮਿਨਿਸਟਰੀ ਵੀ ਦੇ ਦਿੱਤੀ ਗੌਰਮੈਂਟ ਨੇ।
ਹੂੰ ਹੂੰ
ਤੇ ਉਹਨਾਂ ਦਾ ਆਪ ਦਾ ਫੋਨ ਆਇਆ ਵੀ ਵਰੁਣ, thank you, ਵੀ ਮੈਂ ਤੁਹਾਨੂੰ ਵੀ ਮਿਲਣ ਵੀ ਆਉਣਾ।
ਹੂੰ
ਤਾਂ ਮੈਂ ਇੰਡੀਆ ਕਾਲ 'ਤੇ ਸੀਗਾ।
ਹੂੰ
ਉਹਨਾਂ ਨੇ ਸਾਨੂੰ ਟਾਈਮ ਦਿੱਤਾ ਸੀਗਾ 10 ਵਜੇ ਦਾ, ਇੰਡੀਆ ਉਦੋਂ ਆਪਣੇ 10:30 ਵਜੇ ਰਾਤ ਦੇ।
ਹੂੰ
ਤੇ ਮੈਂ ਆਪਣੇ ਫਰੈਂਡ ਨਾਲ ਵੀਡੀਓ ਕਾਲ ਕਰ ਰਿਹਾ ਸੀ।
ਜੀ। ਹੂੰ
ਮੈਂ ਉਹਨੂੰ ਦੱਸਿਆ, ਮੈਂ ਕਿਹਾ ਵੀ ਮੈਂ ਬੇਟੇ ਦੇ ਆਫਿਸ ਹੀ ਆਇਆ, ਵੀ ਇੱਥੇ ਸਾਡਾ MP and ਹੁਣ ਉਹਨੂੰ ਮਿਨਿਸਟਰੀ ਵੀ ਦਿੱਤੀ ਹੈ ਇੰਟਰਨੈਸ਼ਨਲ ਡਿਵੈਲਪਮੈਂਟ।
ਹੂੰ ਹੂੰ ਹੂੰ
ਤੇ ਮੈਂ ਕਿਹਾ ਉਹ ਆ ਰਹੇ ਨੇ।
ਹੂੰ
ਤੇ ਕਹਿੰਦਾ, ਮੈਂ ਕਿਹਾ ਮੈਨੂੰ ਤਾਂ ਜਲਦੀ ਆਉਣਾ ਪਿਆ। ਕਹਿੰਦਾ ਉਹ ਫਿਰ ਸਿਕਿਉਰਿਟੀ ਗਾਰਡ ਵਗੈਰਾ। ਮੈਂ ਕਿਹਾ ਵੀ ਐਂ ਕਰੀ, ਤੂੰ ਹੋਲਡ ਰੱਖੀ, ਵੀ ਉਹਨਾਂ ਨੂੰ ਮੈਂ ਥੱਲੇ ਰਿਸੀਵ ਕਰਨਾ।
ਹੂੰ ਹੂੰ
ਮੈਂ ਉਹ ਕੈਮਰਾ ਉਹ ਨਹੀਂ ਕਰਕੇ ਮੈਂ ਰਾਏ ਸਾਹਿਬ ਨਾਲ, ਤੇ ਰਾਏ ਸਾਹਿਬ ਇਕੱਲੇ ਗੱਡੀ 'ਚ ਉਤਰੇ, ਆਪ ਚਲਾ ਕੇ ਆਏ ਰਣਦੀਪ ਸਰਾਏ।
ਹੂੰ ਸਰਾਏ ਸਾਹਿਬ, ਹਾਂ।
ਆ ਕੇ ਸਰਾਏ ਸਾਹਿਬ ਅੰਦਰ ਅਸੀਂ ਇਕੱਠੇ ਐਲੀਵੇਟਰ ਚੜ੍ਹ ਕੇ ਉੱਪਰ ਗਏ।
ਹੂੰ ਹੂੰ
ਮੈਂ ਫੋਨ ਫਿਰ ਬੰਦ ਕਰਤਾ, ਉਹਨੂੰ ਪਤਾ ਲੱਗ ਗਿਆ।
ਹੂੰ ਹੂੰ
ਫਿਰ ਸ਼ਾਮ ਨੂੰ ਮੈਂ ਗੱਲ ਕੀਤੀ, ਮੈਂ ਕਿਹਾ ਵੀ ਦੱਸ ਕਿਹੜਾ ਇਹਦੇ ਨਾਲ ਕੌਣ ਗਨਮੈਨ ਸੀ ਜਾਂ ਡਰਾਈਵਰ।
ਮੈਂ ਕੌੜਾ ਸਾਹਿਬ, ਹੁਣ ਲੈਂਗਲੀ ਤੋਂ MLA ਨੇ ਜੋਡੀ ਤੂੜ, ਉਹ ਪੰਜਾਬਣ ਆ, ਇੱਥੋਂ ਦੀ ਬੌਰਨ ਹੈ ਤੇ ਉਹ MLA ਹੈ।
ਹਾਂਜੀ ਹਾਂਜੀ,
ਉਹਦੀ ਇੰਟਰਵਿਊ ਕਰਨੀ ਸੀ, 11 ਵਜੇ ਦਾ ਉਹਨੇ ਟਾਈਮ ਦਿੱਤਾ ਤੇ ਅਸੀਂ ਪਹੁੰਚ ਗਏ। ਉਹਦੇ ਦੋ ਤਿੰਨ ਵਾਰੀ ਮੈਸੇਜ ਆਏ, ਸੌਰੀ ਸੌਰੀ ਸੌਰੀ, ਮੈਂ 11:23 ਤੇ ਪਹੁੰਚ ਜੂੰਗੀ। ਉਹ 11:23 ਤੇ ਉਹ ਆਪ ਕਾਰ ਭਜਾ ਕੇ ਉੱਥੇ ਪਹੁੰਚ ਗਈ।
ਬਿਲਕੁਲ ਬਿਲਕੁਲ ਸਹੀ ਗੱਲ।
ਮਤਲਬ ਇਹ ਤੇ ਕੁਛ
ਇਹ ਬਿਊਟੀ ਹੈ ਜੀ ਇੱਥੇ ਦੀ। ਦੇਖੋ ਗੱਲ ਇਹ ਹੈ,
ਪਰ ਇਹ ਤੇ ਬਿਊਟੀ ਹੈਗੀ। ਮੈਂ ਫਿਰ ਤੁਹਾਨੂੰ ਕੌੜਾ ਸਾਹਿਬ ਸਵਾਲ ਹੈ, ਤੁਹਾਨੂੰ ਇੰਡੀਆ ਨੇ, ਤੁਹਾਨੂੰ ਪੰਜਾਬ ਨੇ ਇੰਨਾ ਡਿਵੈਲਪ ਕੀਤਾ, ਕੈਨੇਡਾ ਆਉਣ ਜੋਗਾ ਕੀਤਾ, ਤੁਹਾਡੇ ਬੇਟੇ ਨੇ ਇੱਥੇ ਆ ਕੇ ਕਾਲਜ ਖੋਲ੍ਹ ਲਏ, ਬਹੁਤ ਵੱਡੇ ਪ੍ਰੋਜੈਕਟ ਸ਼ੁਰੂ, ਬਿਜ਼ਨਸ ਸ਼ੁਰੂ ਕਰ ਦਿੱਤਾ।
ਬਿਲਕੁਲ ਜੀ।
ਪਰ ਇੱਕ ਤੇ ਸਾਡੇ ਮਨ 'ਚ ਗੱਲ ਆਉਣੀ ਵੀ ਚਾਹੀਦੀ ਹੈ ਨਾ ਵੀ ਜਿਹਨੇ ਸਾਨੂੰ ਜਨਮ ਦਿੱਤਾ, ਜਿਹੜੇ ਦੇਸ਼ ਨੇ, ਜਿਹੜੀ ਭੌਂ ਨੇ, ਜਿਹੜੇ ਘਰ ਨੇ, ਜੇ ਆਪਾਂ ਇੱਦਾਂ ਹੀ ਉਹਨਾਂ ਨੂੰ ਖਾਲੀ ਛੱਡ ਕੇ ਆਉਂਦੇ ਰਹੇ ਤੇ ਫਿਰ ਪੰਜਾਬ ਦਾ ਕੀ ਬਣੂ?
ਨਹੀਂ, ਮੈਂ ਤੁਹਾਡੀ ਗੱਲ ਨਾਲ ਬਹੁਤ ਸਹਿਮਤ ਹਾਂ। ਸਾਡੀਆਂ ਜੜ੍ਹਾਂ ਉੱਥੇ ਹੈ। ਮੈਂ ਤੁਹਾਨੂੰ ਇਹੀ ਕਿਹਾ ਵੀ ਜੋ ਕੁਝ ਵੀ ਬਣੇ ਆ ਅਸੀਂ ਪੰਜਾਬ 'ਚੋਂ ਬਣੇ ਆ।
ਅੱਜ ਜੇ ਇੱਥੇ ਇੱਦਾਂ ਖੜ੍ਹੇ ਆ ਤੇ ਬਦੌਲਤ
ਬਿਲਕੁਲ ਬਿਲਕੁਲ। ਮੈਂ ਜਿਹੜੀ ਗੱਲ ਤੁਹਾਨੂੰ ਮਤਲਬ ਸ਼ੁਰੂਆਤ 'ਚ ਕਹੀ ਸੀ ਵੀ ਸਿਸਟਮ ਜਿਹੜਾ, ਸਿਸਟਮ 'ਚ ਜੇ ਆਪਾਂ ਇੰਟੈਲੈਕਚੁਅਲ ਦਿਮਾਗ 'ਚ ਕਹੀਏ ਤਾਂ 100 'ਚੋਂ 100 ਨੰਬਰ ਹੈ ਇੰਡੀਆ ਦਾ, ਪੰਜਾਬ ਦਾ।
ਉਹ ਮਾਰਦਾ। ਹੂੰ ਹੂੰ
ਸਿਸਟਮ 'ਚ ਮੇਰੇ ਖਿਆਲ 10 ਵੀ ਨੰਬਰ ਨਹੀਂ ਆਉਂਦੇ। ਉਹ ਹਾਲੇ ਬਹੁਤ ਸੁਧਾਰ ਕਰਨ ਦੀ ਲੋੜ ਹੈ।
ਹੂੰ
ਮੈਂ ਇਕੱਲਾ ਇਹ ਨਹੀਂ ਕਹਿੰਦਾ ਟੈਕਸ ਰਿਫਾਰਮਸ ਹੋ ਗਏ, ਬਿਲਕੁਲ ਸਹੀ ਆ, ਆਈ ਐਪਰੀਸ਼ੀਏਟ, ਚਾਹੇ ਕੋਈ ਵੀ ਟੈਕਸ ਰਿਫਾਰਮ ਹੋਇਆ ਤਾਂ ਸਾਨੂੰ ਬਹੁਤ ਸੁੱਖ ਹੋ ਗਿਆ, ਇੰਸਪੈਕਟਰੀ ਰਾਜ ਖਤਮ ਹੋ ਗਿਆ।
ਹੂੰ ਹੂੰ
ਲੇਕਿਨ ਇੰਡੀਆ ਡੈਮੋਕ੍ਰੈਟਿਕ ਕੰਟਰੀ ਆ, ਉੱਥੇ ਅਲੱਗ-ਅਲੱਗ ਗਵਰਨਮੈਂਟ ਹੈ। ਸੈਂਟਰ 'ਚ ਕੋਈ ਹੋਰ ਹੈ, ਸਟੇਟ 'ਚ ਕੋਈ ਹੋਰ ਹੈ। ਸਟੇਟ ਦੇ ਆਪਣੇ ਰੂਲਸ ਐਂਡ ਰੈਗੂਲੇਸ਼ਨ ਹੈ, ਸਟੇਟ ਦੀ ਆਪਣੀ ਪੁਲਿਸ ਹੈ, ਰਾਈਟ? ਤੁਹਾਨੂੰ ਹਰ ਵੇਲੇ ਮਨ 'ਚ ਡਰ ਹੀ ਰਹਿੰਦਾ ਕੁਝ ਨਾ ਕੁਝ, ਠੀਕ ਹੈ ਨਹੀਂ, ਵੀ ਸਿਸਟਮ 'ਚ ਮੈਂ ਯਾਰ ਕੱਲ੍ਹ ਨੂੰ ਕੋਈ ਪ੍ਰਾਪਰਟੀ ਦਾ ਕੰਮ ਕਰਦਾ, ਮੈਂ ਰਜਿਸਟਰੀ ਕਰਾਉਣੀ ਹੈ ਜਾਂ ਮੈਂ NOC ਲੈਣਾ ਹੈ ਜਾਂ ਕੋਈ ਹੋਰ ਲੈਣਾ।
ਉਹ ਖੌਫ ਰਹਿੰਦਾ ਹੈ।
ਖੌਫ ਰਹਿੰਦਾ ਜੀ, ਮੈਂ ਸੱਚੀ ਗੱਲ ਕਹਿੰਦਾ। ਉਹ ਮੇਰਾ ਬੇਟਾ ਤਾਂ ਚਲੋ ਮੇਰੇ ਨਾਲ 10 ਸਾਲ ਉਹਨੇ ਬਿਜ਼ਨਸ ਕੱਟੇ ਆ, ਉਹਨੂੰ ਕਾਫੀ ਕੁਝ ਪਤਾ ਵੀ ਹੈਗਾ, ਲੇਕਿਨ ਜਿਹੜੇ ਮੇਰੇ ਗ੍ਰੈਂਡ ਸਨ ਹੈਗੇ, ਉਹਨਾਂ ਨੂੰ ਇਹ ਚੀਜ਼ ਦਾ ਨਹੀਂ ਨਾ ਪਤਾ ਲੱਗਣਾ ਜੀ। ਮੈਂ ਸਿਸਟਮ ਨੂੰ ਥੋੜ੍ਹਾ ਜਿਹਾ ਬੈਟਰ ਸਿਸਟਮ 'ਚ ਦੇਣ ਦੇ ਲਈ ਇੱਥੇ ਉਹਨੂੰ ਸੈੱਟ ਕੀਤਾ ਔਰ ਮੈਂ ਦੇਖ ਵੀ ਰਿਹਾ ਨੇੜਿਓਂ ਵੀ ਉਹ ਹੀ is very happy. ਉਹ ਕਹਿੰਦਾ ਰਾਤ ਨੂੰ ਵਧੀਆ ਨੀਂਦ ਆਉਂਦੀ ਹੈ। ਮੈਨੂੰ ਇਹ ਨਹੀਂ ਹੁੰਦਾ ਵੀ ਜੇ ਮੈਂ ਕੋਈ ਚੀਜ਼ ਸਰਕਾਰ ਨੂੰ ਅਪਲਾਈ ਕੀਤੀ ਹੈ ਵੀ ਮੈਨੂੰ ਕਿਸੇ ਨੂੰ ਸਿਫਾਰਸ਼ ਲਵਾਉਣੀ ਪਊ। ਉਹਨੇ ਇੱਥੇ ਇੱਕ ਪ੍ਰੋਜੈਕਟ ਹਾਈ ਰਾਈਜ਼ ਦਾ ਕਰਨਾ। ਤੁਸੀਂ ਇਹ ਦੇਖੋ ਵੀ ਉਹਨੇ ਵਧੀਆ ਕੰਸਲਟੈਂਟ ਲਿੱਤੇ, ਸਿਟੀ ਨੇ ਪਾਸ ਕਰਨਾ ਸੀ, ਕਿਉਂਕਿ ਉਦੋਂ ਕੋਵਿਡ ਚੱਲਦਾ ਸੀ 2021 ਦੇ ਵਿੱਚ, 2022 ਤੱਕ ਚੱਲਦਾ ਰਿਹਾ। ਵਰਚੁਅਲ ਮੀਟਿੰਗਾਂ ਹੁੰਦੀਆਂ ਸੀ, ਮੀਟਿੰਗਾਂ 'ਚ ਬੈਠੇ ਹੁੰਦੇ ਸੀ ਉਹ। ਤੇ ਜਿਹੜੀ ਚੀਜ਼ ਮਤਲਬ ਕਿ ਜਿੰਨਾ ਟਾਈਮ ਸੀ, ਟਾਈਮ ਤੋਂ ਪਹਿਲੋਂ ਪਾਸ ਹੋ ਗਈ, because ਉਹਨਾਂ ਨੇ ਪੇਪਰ ਵਰਕ ਸਾਰਾ ਸਹੀ ਕਰਤਾ। ਹੁਣ ਮੇਰੀ ਗੱਲ ਇਹ ਵੀ ਇਹ ਸਾਨੂੰ ਉਹਨੂੰ ਇਹ ਨਹੀਂ ਜਾਣਾ ਪਿਆ ਕਿ ਮੈਂ ਕਿਸੇ ਤੋਂ ਸਿਫਾਰਸ਼ ਲਵਾਉਣੀ ਹੈ, ਠੀਕ ਹੈ ਜੀ। ਦੂਜੀ ਗੱਲ ਚ ਮੈਂ ਤੁਹਾਨੂੰ ਕਿਹਾ ਹੀ ਹੈ ਵੀ ਇੱਕ ਬੱਸ ਡਰਾਈਵਰ ਇੱਥੇ ਮੰਤਰੀ ਵੀ ਬਣ ਸਕਦਾ, ਉਹਦੀ ਮਿਸਾਲ ਵੀ ਹੈਗੀ।
ਜੀ ਜੀ
ਮੈਂ ਜਾਣਦਾ ਜਿਹੜੇ ਫੈਡਰਲ ਗਵਰਨਮੈਂਟ ਦੇ ਮੰਤਰੀ ਰਹੇ। ਤੁਹਾਡੀ ਲਿਆਕਤ ਕੰਮ ਕਰਦੀ ਹੈ। ਇੰਡੀਆ ਦੇ ਵਿੱਚ ਥੋੜ੍ਹਾ ਜਿਹਾ ਤਾਂ ਇਕੱਲੀ ਲਿਆਕਤ ਨਹੀਂ ਕੰਮ ਕਰਦੀ, ਤੁਹਾਡੇ ਕੰਟੈਕਟਸ ਵੀ ਕੰਮ ਕਰਦੇ। ਤੁਹਾਡੇ ਕੰਟੈਕਟ ਹੋਣੇ ਜ਼ਰੂਰੀ ਹੈ, ਸੱਚੀ ਗੱਲ ਤਾਂ ਇਹ ਹੈ।
ਬੰਦਾ ਸਾਰੀ ਉਮਰ ਸਰਕਲ ਬਣਾਉਂਦਾ ਹੀ ਰਹਿ ਜਾਂਦਾ ਵੀ ਕਿਤੇ ਯਾਰ ਕੰਮ ਕੁਮ ਪੈ ਸਕਦਾ ਆ, ਇਹਦੇ ਨਾਲ ਰੱਖੀਏ ਮਾੜਾ ਜਿਹਾ ਸਾਂਝ ਰੱਖੀਏ।
ਇਹ ਤਾਂ ਹੈਗਾ ਹੀ। ਤੁਹਾਨੂੰ ਮੈਂ ਦੱਸ ਦਿੰਦਾ, ਹੁਣ ਜੇ ਇੱਥੇ ਪੋਲੂਸ਼ਨ ਦੀ ਗੱਲ ਲੈ ਲੈਂਦੇ ਹਾਂ, ਆਬਾਦੀ ਤਾਂ ਚਲੋ ਠੀਕ ਹੈ, ਆਬਾਦੀ ਘੱਟ ਹੈ, ਲੇਕਿਨ ਮੈਨੂੰ ਮੇਰੇ ਫਰੈਂਡਸ ਦਾ ਫੋਨ ਆਉਂਦਾ, ਉਹ ਯਾਰ ਗੱਲ ਸੁਣ, ਤੇਰਾ ਇੱਥੇ ਜੀਅ ਲੱਗ ਜਾਂਦਾ? ਮੈਂ ਕਿਹਾ ਯਾਰ ਐਂ ਹੈ ਗੱਲ ਵੀ ਜੀਅ ਤਾਂ ਲੱਗਣਾ ਹੀ ਹੈ। ਕਹਿੰਦਾ ਯਾਰ ਤੈਨੂੰ ਲੋੜ ਕੀ ਪੈ ਗਈ? ਮੈਨੂੰ ਇੱਕ ਇੱਥੇ ਮੇਰੇ ਦੋਸਤ ਆਏ ਸੀ, 50 ਸਾਲ ਹੋ ਗਏ ਉਹਨਾਂ ਨੂੰ, ਮੈਨੂੰ ਪਾਸੇ ਲੈ ਗਏ ਕਿਸੇ ਫੰਕਸ਼ਨ 'ਤੇ। ਕਹਿੰਦੇ ਕੌੜਾ ਸਾਹਿਬ, ਮੈਂ ਤੁਹਾਡੇ ਬਾਰੇ ਜਾਣਦਾ ਵੀ ਤੁਸੀਂ ਇੱਥੇ ਕੀ ਕਰਨ ਆਏ? ਮੈਂ ਜੀ ਇਹ ਕੁਐਸਚਨ ਮੈਂ ਤੁਹਾਨੂੰ ਕਰਦਾ, ਤੁਸੀਂ ਕਹਿੰਦਾ ਅਸੀਂ ਤਾਂ 50 ਸਾਲ ਹੋ ਗਏ, ਅਸੀਂ ਤਾਂ ਪੈਸੇ ਕਰਕੇ ਆਏ ਸੀ, ਜੌਬ ਅੱਛੀ ਮਿਲ ਗਈ, ਇੱਕੋ ਕੰਪਨੀ ਰੋਜਰ ਸ਼ੂਗਰ ਫੈਕਟਰੀ ਤੋਂ ਰਿਟਾਇਰ ਹੋਏ ਆ, ਅਸੀਂ ਤਾਂ ਪੈਸੇ ਕਰਕੇ ਆਏ ਸੀ। ਮੈਂ ਕਿਹਾ ਜੀ ਮੈਂ ਬੱਚਿਆਂ ਨੂੰ ਤਾਂ ਭੇਜਿਆ ਵੀ ਜਿਹੜੀ ਚੀਜ਼ ਪੈਸਾ ਖਰੀਦ ਨਹੀਂ ਸਕਦਾ ਉਹ ਇੱਥੇ ਫ੍ਰੀ ਹੈ। ਕਹਿੰਦਾ ਉਹ ਕੀ ਫ੍ਰੀ ਹੈ? ਮੈਂ ਕਿਹਾ ਹਵਾ, ਪਾਣੀ ਤੇ ਸਿਸਟਮ। ਹਵਾ ਪਾਣੀ ਦਾ ਮੁੱਲ ਨਹੀਂ ਨਾ ਲੈ ਸਕਦੇ ਆਪਾਂ, ਤੇ ਸਿਸਟਮ ਤੁਸੀਂ ਆਪਣੀ ਮਰਜ਼ੀ ਨਾਲ ਚਲਾ ਨਹੀਂ ਸਕਦੇ। ਤੁਹਾਨੂੰ ਇੱਕ ਪਤਾ ਹੈ ਵੀ ਜੇ ਹਸਪੀਟਲ 'ਚ ਮੈਂ ਗਿਆ, ਵੀ ਚਾਹੇ ਮੇਰੇ ਮੂਹਰੇ ਕੋਈ ਖੜਾ, ਮੇਰੇ ਪਿੱਛੇ ਮੰਤਰੀ ਖੜਾ, ਤੇ ਜੇ ਮੇਰਾ ਮੂਹਰੇ ਕਿਊ 'ਚ ਨੰਬਰ ਆ ਤੇ ਮੈਨੂੰ ਦੇਖਣਾ ਉਹਨਾਂ ਨੇ, ਤੁਹਾਨੂੰ ਕਹਿਣ ਦੀ ਲੋੜ ਨਹੀਂ ਹੈਗੀ ਬਿਲਕੁਲ। ਸੋ ਇਹ ਸਿਸਟਮ ਜਿਹੜਾ ਜੀ ਉਹ ਹੈ, ਮੈਂ ਮੇਰੇ 60 ਸਾਲ ਉੱਥੇ ਗੁਜ਼ਾਰੇ ਆਪਣੀ ਲਾਈਫ ਦੇ।
ਤੁਸੀਂ ਦੋਵੇਂ ਗੱਲਾਂ ਕਰਦੇ ਜੇ, ਜਿਹੜੀ ਚੰਗੀ ਗੱਲ ਇੰਡੀਆ ਦੀ, ਪੰਜਾਬ ਦੀ, ਉਹ ਵੀ ਕਰਦੇ ਜੇ, ਸਾਰਾ ਕੁਝ ਠੀਕ, ਪਰ ਸਿਸਟਮ ਤੋਂ ਡਰਦੇ ਆ, ਵੀਵੀਆਈਪੀ ਕਲਚਰ ਤੋਂ ਡਰਦੇ ਆ। ਤੁਸੀਂ ਥੋੜਾ ਸੋਚਿਆ ਵੀ ਕੈਨੇਡਾ ਵੀ ਆਪਣਾ ਬਿਜ਼ਨਸ ਵਸਾ ਲਈਏ, ਪਰ ਇੱਕ ਵਾਅਦਾ ਤੇ ਕਰਦੇ ਜੇ ਨਾ ਕਿ ਪੰਜਾਬ ਜਿਹਨੇ ਜੜ੍ਹਾਂ ਲਾਈਆਂ, ਉਹ ਜੜ੍ਹਾਂ ਉਦਾਂ ਹੀ ਕਾਇਮ ਰੱਖੂਗੇ।
ਉਹ ਵੀ ਰਹਿਣੀ ਹੈ ਜੀ। ਮੈਂ ਤੁਹਾਨੂੰ ਦੱਸਿਆ, ਮੇਰਾ ਕੋਈ ਬਿਜ਼ਨਸ ਵਾਲੇ ਮੈਂ ਕਿਹੜਾ ਛੱਡ ਕੇ ਆਇਆ ਜੀ। ਮੇਰਾ ਬਿਜ਼ਨਸ ਉੱਥੇ ਚੱਲ ਰਿਹਾ।
ਜੜ੍ਹਾਂ ਪੰਜਾਬ 'ਚ ਹੀ ਰਹਿਣ।
ਉਵੇਂ ਰਹਿਣਗੀਆਂ।